ਪੰਜਾਬ 'ਚ ਲਗਾਤਾਰ ਪੈ ਰਹੇ ਮੀਂਹ ਦੇ ਕਾਰਨ ਜਿੱਥੇ ਇੱਕ ਪਾਸੇ ਹੜ੍ਹਾਂ ਵਰਗੀ ਸਥਿਤੀ ਪੈਦਾ ਹੋਈ ਹੈ ਤੇ ਉੱਥੇ ਹੀ ਕਈ ਪਾਸੇ ਨੁਕਸਾਨ ਦੀਆਂ ਖਬਰਾਂ ਵੀ ਸਾਹਮਣੇ ਆ ਰਹੀਆਂ ਨੇ। ਜੇਕਰ ਹੁਸ਼ਿਆਰਪੁਰ ਦੀ ਗੱਲ ਕੀਤੀ ਜਾਵੇ ਤਾਂ ਹੁਸ਼ਿਆਰਪੁਰ ਦੇ ਵਿੱਚ ਚਿੰਤਪੁਰਨੀ ਨੂੰ ਜਾਣ ਵਾਲੀ ਸੜਕ ਜਿਹੜੀ ਹੈ ਉਹ ਅੱਧੀ ਟੁੱਟ ਗਈ ਹੈ। ਇਸੇ ਤਰੀਕੇ ਦੀ ਹੁਣ ਇੱਕ ਖਬਰ ਅੰਮ੍ਰਿਤਸਰ ਤੋਂ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ। ਅੰਮ੍ਰਿਤਸਰ ਦੇ ਵਿੱਚ ਦੇਰ ਰਾਤ ਆਈ ਬਰਸਾਤ ਦੇ ਕਾਰਨ ਇੱਕ 3 ਮੰਜ਼ਿਲਾ ਘਰ ਢਹਿ ਢੇਰੀ ਹੋ ਗਿਆ ਹੈ। ਗਨੀਮਤ ਰਹੀ ਹੈ ਕਿ ਇਸ ਹਾਦਸੇ ਦੇ ਵਿੱਚ ਕਿਸੇ ਵੀ ਤਰੀਕੇ ਦਾ ਜਾਨੀ ਨੁਕਸਾਨ ਜਿਹੜਾ ਹੈ ਉਹ ਨਹੀਂ ਹੋਇਆ। ਤਾਂ ਤੁਹਾਨੂੰ ਦੱਸ ਦਈਏ ਕਿ ਮਜੀਠਾ ਮੰਡੀ ਦੇ ਕੋਲ ਇਹ ਪੂਰਾ ਹਾਦਸਾ ਵਾਪਰਦਾ ਹੈ, ਜਿੱਥੇ ਬਣਿਆ ਹੋਇਆ ਪੁਰਾਣਾ ਮਕਾਨ ਜਿਹੜਾ ਹੈ ਉਹ 3 ਮੰਜ਼ਿਲਾ ਜ਼ਮੀਂਦੋਜ਼ ਹੋ ਜਾਂਦਾ ਹੈ ਬਰਸਾਤ ਦੇ ਕਾਰਨ। ਤਾਂ ਉੱਥੇ ਹੀ ਪ੍ਰਸ਼ਾਸਨ ਵੀ ਜਿਹੜਾ ਮੌਕੇ ਤੇ ਪਹੁੰਚ ਕੇ ਹੁਣ ਸਾਰੀ ਘਟਨਾ ਦਾ ਜਾਇਜ਼ਾ ਲੈ ਰਿਹਾ ਹੈ। ਪਰ ਇਲਾਕਾ ਵਾਸੀਆਂ ਦੀ ਗੱਲ ਕੀਤੀ ਜਾਵੇ ਤਾਂ ਇਲਾਕਾ ਵਾਸੀ ਜਿਹੜਾ ਨੇ ਇਸ ਸਮੇਂ ਖੌਫ ਦੇ ਵਿੱਚ ਨੇ, ਕਿਉਂਕਿ ਇਲਾਕੇ ਦੇ ਵਿੱਚ ਕਈ ਹੋਰ ਅਜਿਹੀਆਂ ਇਮਾਰਤਾਂ ਨੇ ਜਿਹੜੀਆਂ ਕਿਸੇ ਸਮੇਂ ਵੀ ਡਿੱਗ ਸਕਦੀਆਂ ਨੇ। ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਗਨੀਮਤ ਰਹੀ ਹੈ ਕਿ ਬਿਲਡਿੰਗ ਜਿਹੜੀ ਹੈ ਉਹ ਰਾਤ ਦੇ ਸਮੇਂ ਡਿੱਗੀ ਹੈ, ਜਦੋਂ ਰਾਸਤੇ ਦੇ ਵਿੱਚ ਕੋਈ ਨਹੀਂ ਜਾ ਰਿਹਾ ਸੀ। ਜੇਕਰ ਇਹ ਬਿਲਡਿੰਗ ਸਵੇਰੇ ਡਿੱਗਦੀ ਤਾਂ ਕੋਈ ਵੱਡਾ ਹਾਦਸਾ ਹੋ ਸਕਦਾ ਸੀ, ਕਿਉਂਕਿ ਇਸ ਦੇ ਕੋਲ ਇੱਕ ਮੰਦਿਰ ਵੀ ਹੈ ਤੇ ਇੱਕ ਸਕੂਲ ਵੀ ਹੈ। ਸਕੂਲੀ ਵਿਦਿਆਰਥੀ ਵੀ ਜਿਹੜਾ ਨੇ ਉਹ ਸਕੂਲ ਜਾਣ ਦੇ ਲਈ ਜਾਂ ਫਿਰ ਉਹਨਾਂ ਦੇ ਆਵਾਜਾਈ ਜਿਹੜੀ ਆ ਰੋਡ ਦੇ ਉੱਤੇ ਚੱਲਦੀ ਰਹਿੰਦੀ, ਜਿਸ ਕਾਰਨ ਵੱਡਾ ਹਾਦਸਾ ਟਲਿਆ। ਇਸ ਦੀ ਉਹਨਾਂ ਦੇ ਵੱਲੋਂ ਜਿਹੜਾ ਜ਼ਿਕਰ ਵੀ ਕੀਤਾ ਗਿਆ ਤੇ ਪ੍ਰਸ਼ਾਸਨ ਨੂੰ ਵੀ ਜਿਹੜਾ ਹੈ ਉਹਨਾਂ ਨੇ ਅਪੀਲ ਕੀਤੀ ਹੈ ਕਿ ਇਸ ਤਰੀਕੇ ਦੀਆਂ ਬਿਲਡਿੰਗਾਂ ਜਿਹੜੀਆਂ ਨੇ ਪੂਰੇ ਇਲਾਕੇ ਦੇ ਵਿੱਚ ਲੱਭੀਆਂ ਜਾਣ ਤੇ ਸਖਤ ਹਦਾਇਤਾਂ ਜਿਹੜੀਆਂ ਨੇ ਜਾਰੀ ਕੀਤੀਆਂ ਜਾਣ, ਜਾਂ ਫਿਰ ਉਹਨਾਂ ਦੇ ਟਿਕਣ ਦੇ ਲਈ ਕੋਈ ਵੱਖਰੀ ਜਿਹੜਾ ਉਪਰਾਲਾ ਉਹ ਪ੍ਰਸ਼ਾਸਨ ਦੇ ਵੱਲੋਂ ਕੀਤਾ ਜਾਣਾ ਚਾਹੀਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ ਹੁਣ ਪੰਜਾਬ ਦੇ ਵਿੱਚ 29 ਅਗਸਤ ਤੱਕ ਹੈਵੀ ਰੇਨ ਦਾ ਅਲਰਟ ਜਿਹੜਾ ਉਹ ਜਾਰੀ ਕੀਤਾ ਗਿਆ ਹੈ। ਭਾਰੀ ਬਰਸਾਤ ਜਿਹੜੀ ਆ ਪੰਜਾਬ ਦੇ ਵਿੱਚ ਉਹ ਦੇਖਣ ਨੂੰ ਮਿਲੇਗੀ। ਤਾਂ ਇਸ ਦੇ ਜ਼ਮਾ ਲਈ ਇਸ ਪੂਰੀ ਘਟਨਾ ਦੇ ਉੱਤੇ ਬੋਲਦੇ ਹੋਏ ਇਲਾਕਾ ਵਾਸੀ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਇਹ ਘਟਨਾ ਬਈਆਂ ਵਾਲੇ ਬਾਜ਼ਾਰ, ਮੇਰਾ ਨਾਮ ਸ਼ੁਭਾਸ਼ ਹੈ, ਬਈਆਂ ਵਾਲੇ ਬਾਜ਼ਾਰ ਹੋਈ ਹੈ। ਰਾਤ ਨੂੰ ਡਿੱਗੀ ਬਿਲਡਿੰਗ, ਉੱਤੇ ਰਿਹਾਇਸ਼ ਨਹੀਂ ਸੀ। ਜੇ ਦਿਨ ਨੂੰ ਡਿੱਗਦੀ ਤੇ ਹੋ ਸਕਦਾ ਕੋਈ ਕੈਜੂਅਲਟੀ ਹੁੰਦੀ, ਪਰ ਬਚਾਅ ਹੋ ਗਿਆ। ਅਜੇ ਵੀ ਬਿਲਡਿੰਗ ਡਿੱਗਣ ਡਈ ਆ। ਇਹਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਹੈ, ਮਾਲਕ ਮਕਾਨ ਨੂੰ ਚਾਹੀਦਾ ਜੋ ਵੀ ਕਰਨਾ ਹੈ ਜਾਂ ਕਾਰਪੋਰੇਸ਼ਨ ਨੂੰ, ਇਹਦਾ ਕੋਈ ਮਸਲਾ ਹੱਲ ਕਰੋ। ਪੂਰਾ ਬਾਜ਼ਾਰ ਬੰਦ ਪਿਆ ਹੈ।
ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ ਜੀ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਕਿਉਂ ਉਹ ਇਸ ਕਰਕੇ ਨਹੀਂ ਹੋਇਆ, ਰਾਤ ਨੂੰ ਡਿੱਗੀ। ਹਾਂ।
ਕੀ ਲੱਗਦਾ ਨਹੀਂ ਕਿ ਦਿਨੇ ਜੇ ਡਿੱਗਦੀ ਤੇ ਇੱਥੇ ਕਈ ਜਾਨਾਂ ਜਾ?
ਜਾਨੀ ਨੁਕਸਾਨ ਹੋਣਾ ਸੀ। ਬਾਜ਼ਾਰ ਚੱਲਦਾ ਵਾ, ਐਵੇਂ 10 15 ਬੰਦਾ ਮਾਰੀ ਜਾਣੇ ਸੀ। ਬਾਜ਼ਾਰ ਚੱਲਦਾ ਵਾ, ਕੋਈ ਸੁਨਸਾਨ ਥੋੜੀ ਹੈ।
ਹੋਰ ਕਿੰਨੀਆਂ ਕੁ ਬਿਲਡਿੰਗਾਂ ਇਸ ਇਲਾਕੇ ਦੇ ਵਿੱਚ ਖਸਤਾ ਹਾਲਤ ਦੇ ਵਿੱਚ ਜਿਹੜੀਆਂ ਡਿੱਗਣ ਵਾਲੀਆਂ? ਕੀ ਉਹ ਚਾਹੀਦਾ ਨਹੀਂ ਕਾਰਪੋਰੇਸ਼ਨ ਨੂੰ ਉਹਦਾ ਹੱਲ ਕਰਨਾ ਕੋਈ?
ਉਹ ਕਰਨਾ ਚਾਹੀਦਾ, ਕੋਈ ਨਾ ਕੋਈ ਤਾਂ ਕਰਨਾ ਹੈ। ਬਗੈਰ ਮਤਲਬ ਉਹ ਕੋਈ ਬੰਦਾ ਮਰੇ, ਉਹਦਾ ਕੀ ਫਾਇਦਾ ਵਾ? ਕੋਈ ਫਾਇਦਾ ਥੋੜੀ ਹੈ। ਆਦਮੀ ਦਾ ਬਚਾਅ ਹੋਣਾ ਚਾਹੀਦਾ। ਹਿਊਮਨ ਬੀਇੰਗ ਜਨਮ ਮਿਲਿਆ ਵਾ ਤੇ ਕੁੱਤੇ ਦੀ ਮੌਤ ਜ਼ਰੂਰ ਮਰਨਾ।
ਦੇਖਿਆ ਜਾਵੇ ਤਾਂ ਇਹਨਾਂ ਦੇ ਸਭ ਤੋਂ ਵੱਡੀ ਮਾਲਕ ਮਕਾਨ ਦੀ ਜਿਹੜੀ ਅਣਗਹਿਲੀ ਹੈ।
ਦੇਖੋ ਜੀ, ਅਣਗਹਿਲੀ ਦੋਨਾਂ ਦੀ ਹੈ।
ਪ੍ਰਸ਼ਾਸਨ ਦੀ ਵੀ ਹੈ, ਮਕਾਨ ਮਾਲਕ ਦੀ ਹੈ, ਦੋਨਾਂ ਨੂੰ ਮਿਲ ਕੇ ਚਾਹੇ ਉਹਨੂੰ ਚਾਹੀਦਾ ਰੈਨੋਵੇਸ਼ਨ ਕਰਾਏ, ਅਦਰਵਾਈਜ਼ ਕਾਰਪੋਰੇਸ਼ਨ ਕੋਈ ਐਕਸ਼ਨ ਲਵੇ, ਨਹੀਂ ਕਰਵਾਉਂਦਾ ਤੇ ਅਸੀਂ ਤਾਂ ਬਸ ਇੰਨਾ ਹੀ ਕਵਾਂਗੇ, ਇਸ ਤੋਂ ਇਲਾਵਾ ਕੋਈ ਨਹੀਂ। ਅਜੇ ਵੀ ਬਿਲਡਿੰਗ ਡਿੱਗਦੀ ਪਈ ਆ।
ਤਿੰਨ ਬਿਲਡਿੰਗਾਂ ਡਿੱਗੀਆਂ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨਹੀਂ ਨਾ। ਰਾਤੀ 11:30, 12 ਵਜੇ ਬਿਲਡਿੰਗਾਂ ਡਿੱਗੀਆਂ, ਉਹਦੇ ਕਰਕੇ ਬਚਾਅ ਹੋ ਗਿਆ। ਸਾਹਮਣੇ ਮੰਦਿਰ ਵੀ ਸੀ, ਸਕੂਲ ਵੀ ਸੀ, ਉਹਦੇ ਕਰਕੇ ਬਚਾਅ ਹੋ ਗਿਆ ਰਾਤ ਨੂੰ ਡਿੱਗਣ ਦਾ।
ਲੱਗਦਾ ਨਹੀਂ ਕਾਰਪੋਰੇਸ਼ਨ ਨੂੰ ਇਹਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਸੀ?
ਹਾਂਜੀ, ਪਿੱਛੇ ਵੀ ਬਿਲਡਿੰਗਾਂ ਸਾਰੀਆਂ ਹੀ ਗਈਆਂ ਹੀ ਆ, ਉਹ ਦੋ ਚਾਰ ਬਿਲਡਿੰਗਾਂ ਉਹਨਾਂ ਨੇ ਹੋਰ ਲੈ ਜਾਣੀਆਂ।
ਤੇ ਇਸ ਬਾਜ਼ਾਰ ਦੇ ਵਿੱਚ ਕਿੰਨੀਆਂ ਖਸਤਾ ਹਾਲਤ ਦੀਆਂ ਬਿਲਡਿੰਗਾਂ ਹੈਗੀਆਂ?
ਹੁਣ ਤਾਂ ਕਾਫੀ ਨਵੀਆਂ ਬਣ ਗਈਆਂ, ਦੋ ਚਾਰ ਬਿਲਡਿੰਗਾਂ ਹੋਰ ਹੈਗੀਆਂ।
ਤੇ ਕੋਈ ਪ੍ਰਸ਼ਾਸਨ, ਕਾਰਪੋਰੇਸ਼ਨ ਦਾ ਅਧਿਕਾਰੀ ਪਹੁੰਚਿਆ ਜੀ ਇੱਥੇ ਮੌਕੇ ਤੇ?
ਨਹੀਂ, ਕੋਈ ਨਹੀਂ ਆਇਆ।
ਚਾਹੀਦਾ ਨਹੀਂ ਇਹਦਾ ਜਲਦੀ ਤੋਂ ਜਲਦੀ ਹੱਲ ਕਰਨਾ ਚਾਹੀਦਾ, ਕੋਈ ਜਾਨੀ ਨੁਕਸਾਨ ਨਾ ਹੋਵੇ।
ਹਾਂ। ਹਾਂਜੀ, ਇਹ ਨਾਲ ਉਹ ਸਾਹਮਣੇ ਬਿਲਡਿੰਗ ਹੈਗੀ, ਉਹ ਵੀ ਡਿੱਗੀ ਨਾਲ ਥੋੜੀ ਜਿਹੀ।